ਪੀਤਾ।
ਕਿਹੜਾ ਚੁਗਲਾ।
ਸੁਣ।
ਯਾਰ ਕਾਹਨੂੰ ਜੱਸੇ ਯਾਰ, ਮੈਂ ਦੱਸ।
ਬੰਦਾ ਤੇਰਾ ਹੀ ਆ, ਹੱਥ 'ਚ ਬੀੜੀ। ਸੋਨੂੰ ਸਮਰਾਲੇ ਵਾਲਾ।
ਆਏ ਤਾਂ ਮੱਕੀਆਂ
ਕੀਨੂ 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 ਸੰਤਰਾ, ਦੰਦ ਕਿੱਡੇ ਕਿੱਡੇ ਆ ਸਾਲੇ ਦੇ।
ਇੱਧਰ ਕਿੰਨੂ। ਕਿੰਨੂ? ਨਹੀਂ, ਕਿੰਨੂ ਕਿੱਥੇ ਵਾਲਾ?
ਫਿੰਗਰਾਂ ਵਾਲਾ।
ਫਿੰਗ ਫਿੰਗ ਕਈ ਕੀਨੂ ਫਿੰਗਰਾਂ ਵਾਲਾ।
ਫਿੰਗਰਾਂ।
ਭਾਬੀ।
ਇੱਕ ਆ ਬੈਠਾ।
ਇਹਦਾ ਨਾਮ ਲੈ ਹੁਣ।
80 80 ਵਾਲੇ ਕਾਨੂੰ।
ਮੈਂ ਉਹ ਲੈ ਯਾਰ।
ਧੋਬੀ ਸੇਠ ਆ ਗਿਆ ਐਡਾ ਬੰਦਾ। ਦੇਖੋ, ਗੌਰ ਨਾਲ ਦੇਖੋ, ਗਮਲੇ ਦੰਦੇ, ਗਮਲੇ ਦੰਦੇ ਨਹੀਂ ਹੈਗੇ।
ਹਾਂ, ਉਹ ਦੰਦੇ ਹੈ ਨੀ, ਦੋ ਲਵਾਣੇ ਆ ਹੁਣ ਯਾਰ ਲੁਧਿਆਣੇ।
ਲੈ।
ਖੇਲੇ ਕੱਢ ਲਾ।
ਸਾਈਜ਼ ਬਣਾ ਬਣਾ ਬੀੜੀ।
ਮੇਰੀ ਗੱਲ ਸੁਣ ਲਾ, ਹਾਊਸ ਉੱਥੇ ਪਿੱਛੇ ਆਪਣੇ ਬਾਹਰ ਭੈਣ ਚੋਦ ਦੇ 20,000 ਰੁਪਇਆ ਮੰਗਦੇ ਆ। ਉੱਥੇ ਲੱਗ ਜਾਣੇ ਮੇਰੇ 300 ਦੇ ਤਿੰਨ ਦੰਦ, ਨਾਲੇ ਫਿਕਸ। ਨਾ ਯਾਰ।
300 ਦੇ ਤਿੰਨ ਦੰਦ।
ਹਾਂ, ਸਹੀ।